ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਆਸ ਕਰਦਾ ਹਾਂ ਆਪ ਸਭ ਖੈਰੀਅਤ ਹੋਣਗੇ। ਅੱਜ ਆਪ ਦੇ ਰੂਬਰੂ ਹੋ ਰਿਹਾ ਇੱਕ ਸੁਨੇਹਾ ਲੈ ਕੇ, ਜਿਹੜਾ ਸੁਨੇਹੇ ਦਾ ਨਾਮ ਰੱਖਿਆ ਹੈ ਚੜ੍ਹਦੀ ਕਲਾ ਦਾ ਸੱਤਵਾਂ ਦਰਿਆ। ਜੀ ਹਾਂ ਦੋਸਤੋ, ਕੁਝ ਹੀ ਦਿਨ ਪਹਿਲਾਂ ਆਪ ਦੇ ਰੂਬਰੂ ਹੋਏ ਸੀ ਤੇ ਗੱਲ ਕੀਤੀ ਸੀ ਕਿ ਜਿੱਥੇ ਪੰਜਾਬ ਪੰਜ ਆਬਾਂ ਦੀ ਧਰਤੀ ਸੀ, ਉੱਥੇ ਛੇਵਾਂ ਦਰਿਆ ਨਸ਼ੇ ਦੇ ਰੂਪ ਦੇ ਵਿੱਚ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਦਾ ਜਾ ਰਿਹਾ ਹੈ। ਤੇ ਉਸ ਨਸ਼ੇ ਦੇ ਦਰਿਆ ਨੂੰ ਰੋਕਣ ਦੇ ਲਈ ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ। ਜਿੱਥੇ ਅਸੀਂ ਅਗੰਮਪੁਰ ਦੇ ਵਿੱਚ ਇੱਕ ਨਸ਼ਾ ਰੋਕੂ ਦਸਤਾ ਬਣਾਇਆ, ਜੋ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਦਾ ਹੈ ਤੇ ਨਸ਼ਾ ਦੀ ਲਪੇਟ ਦੇ ਵਿੱਚ ਆ ਚੁੱਕੇ ਨੌਜਵਾਨਾਂ ਦੀ ਹਰ ਸੰਭਵ ਮਦਦ ਕਰਨ ਲਈ, ਉਹਨਾਂ ਨੂੰ ਦੁਬਾਰਾ ਤੋਂ ਮੁੱਖ ਧਾਰਾ ਦੇ ਵਿੱਚ ਲਿਆਉਣ ਦੇ ਲਈ ਅਸੀਂ ਵਚਨਬੱਧ ਹਾਂ, ਮਦਦ ਕਰਦੇ ਹਾਂ ਕਿ ਕੋਈ ਵੀ ਬੱਚਾ ਜੇ ਨਸ਼ੇ ਦੀ ਭਿਅੰਕਰ ਲਪੇਟ ਦੇ ਵਿੱਚ ਆ ਚੁੱਕਿਆ ਹੈ ਔਰ ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਅਗੰਮਪੁਰ ਔਰ ਅਗੰਮਪੁਰ ਦੇ ਨੌਜਵਾਨ ਉਸ ਬੱਚੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਹਰ ਸੰਭਵ ਮਦਦ ਕਰਕੇ ਉਸ ਨੂੰ ਇਸ ਜੰਜਾਲ ਦੇ ਵਿੱਚੋਂ ਬਾਹਰ ਕੱਢਣਗੇ। ਤੇ ਇਸੇ ਹੀ ਮੁਹਿੰਮ ਨੂੰ ਅੱਗੇ ਵਧਾਉਂਦਿਆਂ ਅਸੀਂ ਇੱਕ ਉਪਰਾਲਾ ਅਗੰਮਪੁਰ ਦੇ ਨੌਜਵਾਨਾਂ ਨੇ ਕੀਤਾ ਹੈ। ਉਹਨਾਂ ਨੇ ਕੀਤਾ ਕੀ ਹੈ ਕਿ ਅਗੰਮਪੁਰ ਦੇ ਵਿੱਚ ਆਉਣ ਵਾਲੀ ਇੱਕ ਬਾਰਾਂ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਚੰਗਾ ਖਾਓ, ਕਸਰਤ ਕਰੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਦਾ ਸੱਤਵਾਂ ਦਰਿਆ, ਜਿਸ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਏਗਾ, ਨੌਜਵਾਨਾਂ ਨੂੰ ਇਹ ਦੱਸਿਆ ਜਾਏਗਾ ਕਿ ਚੰਗੀ ਖੁਰਾਕ ਕਿਸ ਤਰੀਕੇ ਦੇ ਨਾਲ ਸਾਡੇ ਸਰੀਰ ਨੂੰ ਤੰਦਰੁਸਤ ਬਣਾਉਂਦੀ ਹੈ ਔਰ ਚੰਗੀ ਕਸਰਤ ਦੇ ਨਾਲ ਅਸੀਂ ਆਪਣੇ ਜੀਵਨ ਨੂੰ ਨਿਰੋਗ ਬਣਾ ਸਕਦੇ ਹਾਂ। ਔਰ ਇਸ ਸਾਡੀ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰਨ ਦੇ ਲਈ ਪੰਜਾਬ ਦਾ ਇਹ ਗੱਭਰੂ ਨੌਜਵਾਨ, ਜਿਸ ਨੂੰ ਪਿੰਕਾ ਜਰਗ ਨਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ, ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਇਹ ਪ੍ਰੇਰਣਾ ਦਿੰਦਾ ਹੈ ਕਿ ਕਿਵੇਂ ਅਸੀਂ ਆਪਣੇ ਜੀਵਨ ਦੇ ਵਿੱਚ ਕਸਰਤ ਨੂੰ ਅਪਣਾਈਏ ਤੇ ਬਿਮਾਰੀਆਂ ਨੂੰ, ਨਸ਼ੇ ਨੂੰ ਦੂਰ ਪਹੁੰਚਾਈਏ, ਭਜਾਈਏ। ਐਸਾ ਸੁਨੇਹਾ ਲੈ ਕੇ ਆਉਣ ਵਾਲੀ ਇੱਕ ਤਰੀਕ ਨੂੰ, ਇੱਕ ਦਸੰਬਰ ਦਿਨ ਐਤਵਾਰ ਨੂੰ, ਸਮਾਂ ਠੀਕ ਦੋ ਵਜੇ ਅਗੰਮਪੁਰ ਦੀ ਗਰਾਊਂਡ ਦੇ ਵਿੱਚ ਪਿੰਕਾ ਜਰਗ ਜੀ ਸਾਡੇ ਵਿਚਕਾਰ ਪਹੁੰਚ ਰਹੇ ਨੇ। ਔਰ ਮੇਰੀ ਹਰ ਮਾਂ ਨੂੰ ਗੁਜ਼ਾਰਿਸ਼ ਹੈ ਕਿ ਆਪਣੇ ਬੱਚਿਆਂ ਨੂੰ ਇਸ ਪ੍ਰੋਗਰਾਮ ਦੇ ਲਈ ਪ੍ਰੇਰਣਾ ਦੇ ਕੇ ਜ਼ਰੂਰ ਭੇਜਿਓ। ਉਹਨਾਂ ਨੂੰ ਲਾਜ਼ਮੀ ਕਰਿਓ ਕਿ ਉਹ ਇਹ ਪ੍ਰੋਗਰਾਮ ਅਟੈਂਡ ਕਰਨ। ਉਹਨਾਂ ਦਾ ਇੱਥੇ ਪਹੁੰਚਣ ਦੇ ਨਾਲ ਉਹਨਾਂ ਦੇ ਦਿਲ ਦੇ ਵਿੱਚ ਖੇਡ ਪ੍ਰਤੀ ਭਾਵਨਾ ਜੁੜੇਗੀ, ਨਸ਼ੇ ਦੇ ਵਿਰੁੱਧ ਦੇ ਵਿੱਚ ਉਹਨਾਂ ਨੂੰ ਜਾਗਰੂਕ ਕੀਤਾ ਜਾਏਗਾ ਤੇ ਉਹਨਾਂ ਨੂੰ ਇਹ ਸਿਖਾਇਆ ਜਾਏਗਾ ਕਿ ਕਿਵੇਂ ਇਹ ਨਸ਼ੇ ਦੇ ਤਸਕਰ ਆਪਣੀਆਂ ਰੋਟੀਆਂ ਸੇਕਣ ਦੇ ਲਈ ਭੋਲੇ ਭਾਲੇ ਨੌਜਵਾਨਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਲੈਂਦੇ ਨੇ। ਸੋ ਮੈਂ ਇੱਕ ਵਾਰ ਫੇਰ ਸਮੁੱਚੀ ਪੰਜਾਬੀਅਤ ਨੂੰ ਇਹ ਅਪੀਲ ਕਰਦਾ ਹੈ ਕਿ ਆਉਣ ਵਾਲੀ ਇੱਕ ਤਰੀਕ, ਇੱਕ ਦਸੰਬਰ, ਅਗੰਮਪੁਰ ਦੀ ਹਾਈ ਸਕੂਲ ਦੀ ਗਰਾਊਂਡ ਦੇ ਵਿੱਚ ਠੀਕ ਦੋ ਵਜੇ ਪਹੁੰਚ ਕੇ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਔਰ ਪੰਜਾਬ ਦੇ ਵਿੱਚ ਇਹ ਚੜ੍ਹਦੀ ਕਲਾ ਦਾ ਜੋ ਸੱਤਵਾਂ ਦਰਿਆ ਵਗਣ ਲਈ ਤਿਆਰ ਬਰ ਤਿਆਰ ਖੜਾ ਹੈ, ਉਸ ਦੇ ਲਈ ਭਰਵਾਂ ਹੁੰਗਾਰਾ ਭਰੋ। ਆਓ ਸਾਰੇ ਰਲ ਕੇ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਜਵਾਨੀ ਲਈ, ਪੰਜਾਬ ਦੀਆਂ ਬੁਲੰਦੀਆਂ ਦੇ ਵਿੱਚ ਮੁੜ ਪਹੁੰਚਣ ਦੇ ਲਈ ਵਚਨਬੱਧ ਹੋਈਏ। ਸਤਿ ਸ੍ਰੀ ਅਕਾਲ, ਜੈ ਹਿੰਦ ਦੋਸਤੋ।